ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਹੁਣੇ ਹੁਣੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦਾ ਉਹਨਾਂ ਦੇ ਉੱਤੇ ਐਕਸ਼ਨ ਹੋ ਗਿਆ, ਯਾਨੀ ਆਡੀਓ ਦੇ ਰੌਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਹੋ ਗਿਆ। ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਸਟੇਜ ਦੇ ਉੱਤੋਂ ਸੁਖਬੀਰ ਸਿੰਘ ਬਾਦਲ ਨੂੰ ਬੋਲਣਾ ਭਾਰੀ ਪੈ ਗਿਆ, ਯਾਨੀ ਪੰਜਾਬ ਦੇ ਅੰਦਰ ਜਿਹੜੀ ਆਡੀਓ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਇੱਕ ਰੌਲਾ ਖੜਾ ਕਰ ਦਿੱਤਾ ਸੀ, ਕਿਉਂਕਿ ਵਰੁਣ ਸ਼ਰਮਾ ਐਸਐਸਪੀ ਪਟਿਆਲਾ ਦੇ, ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਛੁੱਟੀ ਤੇ ਭੇਜ ਦਿੱਤਾ ਗਿਆ, ਯਾਨੀ ਉਹਨਾਂ ਦੇ ਉੱਤੇ ਐਕਸ਼ਨ ਸੁਖਬੀਰ ਸਿੰਘ ਬਾਦਲ ਦੀ ਸ਼ਿਕਾਇਤ ਤੇ ਹੋਇਆ। ਇਹ ਮਾਮਲਾ ਬਹੁਤ ਵੱਡਾ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਅੰਦਰ ਧੜਾ ਧੜ ਐਕਸ਼ਨ ਕਰ ਰਹੇ ਨੇ, ਪਰ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਸਰਕਾਰ ਨੂੰ ਔਰ ਸਿੱਧੇ ਤੌਰ ਤੇ ਕਹੀਏ ਤਾਂ ਜੀ ਪ੍ਰਸ਼ਾਸਨ ਨੂੰ ਧਮਕੀ ਦੇ ਰਹੇ ਸੀ, ਸਟੇਜ ਤੋਂ ਧਮਕੀ ਦੇ ਰਹੇ ਸੀ। ਮਾਮਲਾ ਕੀ ਹੋਇਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵਰੁਣ ਸ਼ਰਮਾ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਫੈਲਾਈ। ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਅੰਦਰ ਐਸਐਸਪੀ ਵਰੁਣ ਸ਼ਰਮਾ ਸਾਡੇ ਕਾਗਜ਼ ਪਾੜਨ ਦੀ ਤਿਆਰੀਆਂ ਕਰ ਰਿਹਾ ਸੀ, ਯਾਨੀ ਇੱਕ ਡੀਐਸਪੀ ਦੇ ਨਾਲ ਗੱਲ ਕਰ ਰਿਹਾ ਸੀ, ਜਿਹੜੀ ਆਡੀਓ ਵਾਇਰਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ। ਹਾਲਾਂਕਿ ਉਹਨੂੰ ਸਰਕਾਰ ਤੇ ਪ੍ਰਸ਼ਾਸਨ ਨੇ ਏਆਈ ਦਾ ਨਾਮ ਦੇ ਕੇ ਠੁਕਰਾ ਦਿੱਤਾ ਗਿਆ। ਔਰ ਦੂਜੇ ਪਾਸੇ ਉਹਨਾਂ ਨੇ ਕਿਹਾ ਸੀ ਸਾਡੇ ਕਾਗਜ਼ ਜਿਹੜੇ ਭਰੇ ਜਾਣਗੇ, ਉਹਨਾਂ ਨੂੰ ਲੈ ਕੇ ਉਹਨੇ ਕਿਹਾ ਸੀ ਆਡੀਓ ਦੇ ਵਿੱਚ ਕਿ ਇਹ ਪਾੜ ਦੇਣੇ ਚਾਹੀਦੇ ਆ, ਇਹਨਾਂ ਨੂੰ ਨਹੀਂ ਪਹੁੰਚਣ ਦੇਣਾ। ਇਹ ਗੱਲਾਂ ਕਹਿੰਦੇ ਜੀ ਵਰੁਣ ਸ਼ਰਮਾ ਨੇ ਕਹੀਆਂ ਸੀ। ਇਸ ਕਰਕੇ ਉਹ ਪੰਜਾਬ ਦੀ ਪੁਲਿਸ ਤੇ ਔਰ ਪੰਜਾਬ ਦੇ ਪ੍ਰਸ਼ਾਸਨ ਤੇ ਬੇਹੱਦ ਜ਼ਿਆਦੇ ਸੁਖਬੀਰ ਸਿੰਘ ਬਾਦਲ ਖਫਾ ਹੋ ਗਏ ਸੀ। ਪਰ ਉਹਨਾਂ ਨੇ ਸਟੇਜ ਤੋਂ ਕੀ ਕਿਹਾ, ਇਹ ਜ਼ਰੂਰ ਸੁਣਾ ਦਿੰਦੇ ਆ, ਜਿਹਨੂੰ ਲੈ ਕੇ ਇਹ ਪੂਰਾ ਮਾਮਲਾ ਖੜਾ ਹੋ ਗਿਆ। ਸਟੇਜ ਦੇ ਉੱਤੇ ਸੁਖਬੀਰ ਸਿੰਘ ਬਾਦਲ ਬੋਲਦੇ ਨੇ ਕਿ ਭਾਈ ਪੰਜਾਬ ਦੇ ਅੰਦਰ ਸਾਡੇ ਹੁੰਦੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਪੰਜਾਬ ਦੀ ਸਰਕਾਰ ਧੱਕਾ ਕਰ ਸਕਦੀ ਹੈ, ਪ੍ਰਸ਼ਾਸਨ ਕਰ ਸਕਦਾ, ਇਹ ਕਹਿ ਰਹੇ ਸੀ। ਪਰ ਉੱਥੇ ਮਾਮਲਾ ਕੀ ਬੀਤ ਗਿਆ ਇਹ ਸੁਣ ਲਓ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਬੜੀ ਹੀ ਅਹਿਮ, ਸੁਣੋ।
ਐਡੀਸ਼ਨਲ ਡੀਜੀਪੀ ਤੋਂ ਲੈ ਕੇ ਆਈਜੀ ਤੋਂ ਲੈ ਕੇ ਪਹਿਲਾਂ ਕੋਈ ਛੱਡਿਆ ਨਹੀਂ। ਕੋਰਟ ਦੇ ਸਾਰੀ ਇਨਕੁਆਇਰੀ ਸੈਂਟਰ ਦੀ ਈਡੀ ਨੇ ਇਨਕੁਆਇਰੀ ਕਰ ਲਈ, ਇੱਕ ਚੀਜ਼ ਨਹੀਂ ਲੱਭ ਸਕੇ। ਜਦੋਂ ਕੁਝ ਨਹੀਂ ਲੱਭ ਸਕੇ ਤੇ ਫਿਰ ਕਹਿੰਦੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦੇ ਦਿਓ। ਹੁਣ ਜਿਹੜੇ ਕੇਸ ਅੰਦਰ ਕੀਤਾ ਹੈ, ਕੋਈ ਨਸ਼ੇ ਦੇ ਕੇਸ 'ਚ ਨਹੀਂ ਜਾਂ ਕੋਈ ਹੋਰ, ਕਹਿੰਦੇ ਸੀ ਆਮਦਨ ਦੇ ਵੱਧ ਖਰਚਾ ਕਰਦੇ, ਕਹਿੰਦੇ ਗੱਡੀਆਂ ਚਲਾਉਂਦੇ ਆ। ਗੱਡੀਆਂ ਤੇ ਮੈਨੂੰ ਲੱਗਦਾ ਨਾ ਬਾਪ ਦਾਦੇ ਨੂੰ ਜਹਾਜ਼ ਚਲਾਉਂਦੇ ਸੀ।
ਤੇ ਫਿਰ ਐਵੇਂ, ਕਿਉਂਕਿ ਕੁਝ ਪਤਾ ਹੀ ਨਹੀਂ। ਮੇਰੇ ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਜੋ ਮੁੱਖ ਮੰਤਰੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ ਸਾਢੇ ਚਾਰ ਹਜ਼ਾਰ ਕਰੋੜ ਦੀ ਜਾਇਦਾਦ ਹੈ, ਅਮਰੀਕਾ, ਕੈਨੇਡਾ, ਪਾਰਕਿੰਗ ਲੋਟ ਹੈ, ਇਹ ਹੈ ਉਹ, ਬਾਰ-ਬਾਰ ਕਹਿ ਕੇ ਲੋਕਾਂ ਦੇ ਮਨ ਪਾਤਾ। ਇੱਕ ਚੀਜ਼ ਨਹੀਂ ਕੋਰਟ 'ਚ ਦੇ ਸਕੇ। ਇੱਕ ਚੀਜ਼ ਸਾਨੂੰ ਬਰੀ ਕੀਤਾ ਜੱਜ ਨੇ, ਕਹਿੰਦਾ ਸਾਰਾ ਝੂਠ ਬੋਲਦੇ। ਮਜੀਠੀਆ ਸਾਹਿਬ ਵੀ ਬਰੀ ਹੋਣਗੇ, ਪਰ ਉਹਨਾਂ ਦਾ ਨਿਸ਼ਾਨਾ ਕੀ? ਜੋ ਅਕਾਲੀ ਦਲ ਦੀ ਆਵਾਜ਼ ਉਠਾਉਂਦੇ, ਜੋ ਕਿੰਨੀ ਦੇਰ ਕਰ ਲਓਗੇ? ਵੱਡੇ ਬਾਦਲ ਸਾਹਿਬ ਤੇ ਅਕਾਲੀ ਦਲ ਇੱਕ ਐਜੀ ਪਾਰਟੀ ਹੈ ਜਿਹੜੀ ਨਾ ਪਰਚਿਆਂ ਤੋਂ ਡਰੇ, ਨਾ ਸਰਕਾਰਾਂ ਤੋਂ ਝੁਕੇ। ਸੋਲਾਂ ਸਾਲ ਵੱਡੇ ਬਾਦਲ ਸਾਹਿਬ ਜੇਲ੍ਹ 'ਚ ਰਹੇ ਹੈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਸੁਖਬੀਰ ਸਿੰਘ ਬਾਦਲ ਖੁਦ ਆਪਣੇ ਮੂੰਹ ਦੇ ਨਾਲ ਇਹ ਗੱਲ ਦੱਸ ਚੁੱਕੇ ਨੇ। ਇੱਕ ਤਾਂ ਮਜੀਠੀਏ ਨੂੰ ਬਰੀ ਕਰਾਉਣਾ ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਜੀ ਸੋਲਾਂ ਸਾਲ ਜੇਲ੍ਹ ਦੇ ਵਿੱਚ ਰਹਿ ਚੁੱਕੇ ਨੇ। ਯਾਨੀ ਸੁਖਬੀਰ ਸਿੰਘ ਬਾਦਲ ਆਪਣੇ ਪਿਤਾ ਦੀ ਇੱਕ ਬਹੁਤ ਵੱਡੀ ਕਰਤੂਤ ਦੱਸ ਰਹੇ ਸੀ ਕਿ ਉਹ ਕਿਉਂ ਰਹੇ ਸੀ, ਕਿਉਂਕਿ ਉਹਨਾਂ ਦੇ ਉੱਤੇ ਵੀ ਬਹੁਤ ਵੱਡੇ ਵੱਡੇ ਐਲੀਗੇਸ਼ਨ ਲੱਗੇ ਸੀ, ਇਸ ਕਰਕੇ ਉਹ ਜੇਲ੍ਹ ਦੇ ਅੰਦਰ ਰਹੇ ਸੀ। ਤੁਹਾਨੂੰ ਵੀ ਪਤਾ ਕਿ ਬਿਨਾਂ ਬੇਦੋਸ਼ਾ ਬੰਦਾ ਜੇਲ੍ਹ ਦੇ ਅੰਦਰ ਕਿਵੇਂ ਰਹਿ ਜਾਊਗਾ? ਕੋਈ ਨਾ ਕੋਈ ਕਸੂਰ ਤਾਂ ਹੁੰਦਾ ਹੈ, ਤਾਂ ਹੀ ਉਹਨੂੰ ਪ੍ਰਸ਼ਾਸਨ ਪ੍ਰਸ਼ਾਸਨ ਧੱਕਾ ਨਹੀਂ ਕਰ ਸਕਦਾ। ਜੇਕਰ ਤੁਹਾਡਾ ਕਸੂਰ ਹੈ ਨਾ, ਤਾਂ ਹੀ ਤੁਸੀਂ ਥਾਣੇ ਦੀ ਹਵਾਲਾਤ ਦੇ ਵਿੱਚ ਜਾ ਸਕਦੇ ਹੋ, ਤਾਂ ਹੀ ਤੁਸੀਂ ਜੇਲ੍ਹਾਂ ਦੇ ਵਿੱਚ ਜਾ ਸਕਦੇ ਹੋ। ਤਾਂ ਬਿਕਰਮ ਸਿੰਘ ਮਜੀਠੀਆ ਨੂੰ ਛੁਡਾਉਣ ਦੀ ਗੱਲ ਕਰਦੇ ਨੇ, ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਆਮਦਨ ਤੋਂ ਜ਼ਿਆਦਾ ਮਾਮਲੇ ਦਾ ਪਰਚਾ ਦਰਜ ਨਹੀਂ ਕਰਨਾ, ਹਾਲਾਂਕਿ ਉਹਦੇ ਉੱਤੇ ਇੱਕ ਐਨਡੀਪੀਐਸ ਦਾ ਵੀ ਕੇਸ ਹੈ। ਯਾਨੀ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਮਾਵਾਂ ਦਾ ਇਹ ਕਹਿਣਾ ਕਿ ਭਾਈ ਇਹ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਮਜੀਠੀਆ ਨਾ ਸਾਲਾ, ਇਹਨੇ ਪੂਰੇ ਪੰਜਾਬ ਨੂੰ ਚਿੱਟੇ ਦੀ ਬਲੀ ਤੇ ਚਾੜ੍ਹਿਆ। ਜਿਵੇਂ ਕਿ ਨੌਜਵਾਨ ਪੀੜ੍ਹੀ ਨੂੰ ਚਿੱਟੇ ਤੇ ਲਾਉਣ ਵਾਲਾ ਇਕੱਲਾ ਬਿਕਰਮ ਸਿੰਘ ਮਜੀਠੀਆ, ਪੰਜਾਬ ਦੇ ਅੰਦਰ ਪੰਜਾਹ ਹਜ਼ਾਰ ਬੰਦਾ ਬਿਕਰਮ ਸਿੰਘ ਮਜੀਠੀਆ ਦੇ ਥੱਲੇ ਤਸਕਰੀ ਕਰ ਰਿਹਾ ਸੀ। ਤਾਂ ਅੱਜ ਸੁਖਬੀਰ ਸਿੰਘ ਬਾਦਲ ਸਟੇਜ ਦੇ ਉੱਤੋਂ ਕਹਿੰਦੇ ਨੇ, ਕਹਿੰਦੇ ਬਿਕਰਮ ਸਿੰਘ ਮਜੀਠੀਆ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਉਹਨੂੰ ਬਾਹਰ ਕਢਾ ਕੇ ਲਿਆਵਾਂਗੇ। ਔਰ ਜਿਹੜੀ ਵਰੁਣ ਸ਼ਰਮਾ ਦੇ ਖਿਲਾਫ ਉਹਨਾਂ ਨੇ ਆਡੀਓ ਚਲਾਈ ਸੀ ਨਾ, ਉਹ ਬਿਲਕੁਲ ਝੂਠ ਨਿਕਲੀ ਹੈ। ਉਹਨੂੰ ਲੈ ਕੇ ਇੱਕ ਬਹੁਤ ਵੱਡਾ ਪੰਗਾ ਸਰਕਾਰ ਦੇ ਨਾਲ ਫੇਰ ਤੋਂ ਸੁਖਬੀਰ ਸਿੰਘ ਬਾਦਲ ਨੇ ਲੈ ਲਿਆ। ਯਾਨੀ ਵਰੁਣ ਸ਼ਰਮਾ ਦੀ ਸ਼ਿਕਾਇਤ ਕੀਤੀ ਡੀਜੀਪੀ ਨੂੰ, ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਤਾਂ ਹੁਣ ਇਹ ਕੀ ਕਹਿ ਰਹੇ ਨੇ? ਕਹਿੰਦੇ ਜੀ ਸਰਕਾਰ ਨੇ ਜਾਣਬੁੱਝ ਕੇ ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜਿਆ ਤਾਂ ਕਿ ਉਹਦੇ ਉੱਤੇ ਕੋਈ ਕਾਰਵਾਈ ਨਾ ਹੋ ਸਕੇ। ਤਾਂ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਅਕਾਲੀ ਦਲ ਦੇ, ਉਹ ਹੁਣ ਇਸ ਗੱਲ ਨੂੰ ਸਮਝ ਚੁੱਕੇ ਨੇ ਕਿ ਪੰਜਾਬ ਦੀ ਸਰਕਾਰ ਵੱਡਾ ਐਕਸ਼ਨ ਮੇਰੇ ਤੇ ਕਰੂਗੀ। ਯਾਨੀ ਪੰਜਾਬ ਦੀ ਪੁਲਿਸ ਨੂੰ ਸਿੱਧੇ ਮੂੰਹ ਪੈਂਦੇ ਨੇ ਤਾਂ ਪੰਜਾਬ ਦਾ ਪ੍ਰਸ਼ਾਸਨ, ਜਿਵੇਂ ਕਿ ਪਹਿਲਾਂ ਕਹਿ ਰਹੇ ਸੀ, ਕਹਿੰਦੇ ਜੀ ਸਾਨੂੰ ਤਾਂ ਪੰਜਾਬ ਦੀ ਪੁਲਿਸ, ਇਹ ਕਿਹਾ ਕਰਦੇ ਸੀ, ਕਹਿੰਦੇ ਸਾਡੇ ਘਰ ਦੇ ਵਿੱਚ ਤਾਂ ਪੰਜਾਬ ਦੀ ਪੁਲਿਸ ਚਾਹੇ ਕੋਈ ਮਰਜ਼ੀ ਮਹਿਕਮਾ ਸਾਡੇ ਘਰ ਦੇ ਵਿੱਚ ਸਾਨੂੰ ਪੁੱਛ ਕੇ ਵੜੂਗਾ, ਸਾਡੀ ਇਜਾਜ਼ਤ ਤੋਂ ਬਗੈਰ ਪੱਤਾ ਨਹੀਂ ਹਿੱਲਣ ਦੇਵਾਂਗੇ। ਪਰ ਉਹੀ ਬਾਦਲਾਂ ਤੇ ਉਹੀ ਮਜੀਠੀਆਂ ਦਾ ਅੱਜ ਕੀ ਹਾਲ ਕਰ ਦਿੱਤਾ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਨੇ, ਇਹ ਤੁਹਾਡੇ ਸਾਹਮਣੇ ਹੈ। ਬਿਕਰਮ ਸਿੰਘ ਮਜੀਠੀਆ ਨੂੰ ਕਢਵਾਉਣ ਦੀਆਂ ਤਿਆਰੀਆਂ ਲਗਾਤਾਰ ਜਾਰੀ ਨੇ, ਤਿਆਰੀਆਂ ਨੇ ਪੂਰੀਆਂ ਕਿ ਬਿਕਰਮ ਮਜੀਠੀਆ ਨੂੰ ਬਾਹਰ ਕਢਾਉਣਾ, ਉਹ ਤਾਂ ਅਕਾਲੀਆਂ ਦਾ ਮੇਨ ਆਗੂ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ, ਕਹਿੰਦਾ ਜੀ ਉਹ ਤਾਂ ਮੁੱਖ ਮੰਤਰੀ ਦੀਆਂ ਪੋਲਾਂ ਖੋਲਦਾ ਸੀ। ਤਾਂ ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਏ ਵਰਗੇ ਲੋਕ ਕੀ ਪੰਜਾਬ ਪ੍ਰਤੀ ਸਹੀ ਨੇ? ਜੇ ਸਹੀ ਨੇ ਤਾਂ ਅਸੀਂ ਵੀ ਤੁਹਾਡੇ ਹੱਕ ਵਿੱਚ ਬੋਲਾਂਗੇ। ਤੇ ਜੇ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਨਸ਼ਿਆਂ ਦੇ ਵਿਰੁੱਧ ਐਕਸ਼ਨ ਕੀਤਾ, ਅੱਜ ਵੀ ਉਹਨਾਂ ਦਾ ਇਹ ਕੰਮ ਜਾਰੀ ਹੈ ਕਿ ਪੰਜਾਬ ਦੇ ਅੰਦਰੋਂ ਨਸ਼ਾ ਕੱਢਣਾ ਜ਼ਰੂਰੀ ਹੈ ਜੇ ਪੰਜਾਬ ਬਚਾਉਣਾ। ਵੈਸੇ ਸਾਡਾ ਪੰਜਾਬ ਅਕਾਲੀ ਦਲ ਬਾਦਲ ਨੇ ਬਹੁਤ ਸਾਰਾ ਮਰਵਾ ਵੀ ਦਿੱਤਾ ਹੈ ਤੇ ਖਤਮ ਵੀ ਕਰ ਦਿੱਤਾ ਹੈ। ਯਾਨੀ ਸਿੱਖ ਕੌਮ ਦੇ ਨਾਲ ਵੱਡੇ ਪੱਧਰ ਦੇ ਉੱਤੇ ਘਾਣ ਕਿਹਨੇ ਕੀਤਾ ਸੀ? ਆਪਣੇ ਰਾਜ ਦੇ ਅੰਦਰ ਪੱਚੀ ਸਾਲ ਲੁੱਟਿਆ ਪੰਜਾਬ ਤੇ ਪੰਜਾਬ ਨੂੰ ਬਰਬਾਦ ਕਰਨ ਵਾਲੀ ਸਭ ਤੋਂ ਨੰਬਰ ਇੱਕ ਪਾਰਟੀ ਪੰਜਾਬ ਦੇ ਅੰਦਰ ਅਕਾਲੀ ਦਲ। ਇਹਨਾਂ ਦੀ ਯਾਨੀ ਬਾਦਲ ਕਿਆਂ ਨੇ ਬਹੁਤ ਸਾਰੇ ਲੋਕਾਂ ਦਾ ਖੂਨ ਚੂਸਿਆ ਤੇ ਉਹ ਲੋਕ ਅੱਜ ਇਸ ਧਰਤੀ ਤੇ ਨਹੀਂ ਹੈਗੇ। ਕਹਿੰਦੇ ਜੀ ਐਂ ਗਾਇਬ ਕਰ ਦਿੰਦੇ ਸੀ। ਇਹ ਪੰਜਾਬ ਦੇ ਅੰਦਰ ਸਿਆਣੇ ਸੋਥੇ ਜਿਹੜੇ ਕਿ ਬਜ਼ੁਰਗ ਆ ਨਾ, ਉਹਨਾਂ ਦੀਆਂ ਥਿਉਰੀਆਂ ਨੇ, ਅਕਸਰ ਸੁਣਦੇ ਰਹੇ ਆ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।